ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_butique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ, ਤਾਂ ਜੋ ਤੁਸੀਂ ਇੰਸਟਾਗ੍ਰਾਮ ਤੇ ਵੀ ਜਿਹੜੀਆਂ ਵੀਡੀਓਜ਼ ਆਪਾਂ ਡੇਲੀ ਅਪਲੋਡ ਕਰਦੇ ਹਾਂ, ਡਿਜ਼ਾਈਨ ਅਪਲੋਡ ਕਰਦੇ ਹਾਂ, ਹਨਾ, ਤੁਸੀਂ ਉਹਨਾਂ ਨੂੰ ਦੇਖ ਸਕੋ ਤੇ ਜਿਹੜਾ ਵੀ ਕੋਈ ਸੂਟ ਤੁਸੀਂ ਆਪਣੀ ਪਸੰਦ ਦਾ ਰੈਡੀ ਕਰਵਾਉਣਾ ਹੋ ਸਕਦਾ ਉਹ ਤੁਸੀਂ ਰੈਡੀ ਕਰਵਾ ਸਕਦੇ ਹੋ। ਔਰ ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ, ਕਿਉਂਕਿ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਜੇਕਰ ਤੁਸੀਂ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਤੋਂ ਸੂਟ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਠੀਕ ਹੈ ਜੀ। ਸੋ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕੋਈ ਵੀ ਡਿਜ਼ਾਈਨ ਕਰਵਾ ਸਕਦੇ ਹੋ, ਕਿਸੇ ਹੋਰ ਬੁਟੀਕ ਵਾਲੇ ਦਾ ਵੀ ਡਿਜ਼ਾਈਨ ਜਿਹੜਾ ਤੁਸੀਂ ਕਾਪੀ ਕਰਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਸੋ ਤੁਹਾਨੂੰ ਆਪਾਂ ਸੇਮ ਸੂਟ ਰੈਡੀ ਕਰਕੇ ਦੇਵਾਂਗੇ, ਜਿੱਦਾਂ ਦੀ ਵੀ ਕੋਈ ਤੁਹਾਨੂੰ ਤੁਸੀਂ ਆਪਾਂ ਨੂੰ ਪਿਕ ਜਾਂ ਕੋਈ ਵੀ ਵੀਡੀਓ ਭੇਜਦੇ ਹਾਂ। ਸੋ ਜਿੱਦਾਂ ਆਪਾਂ ਤੁਹਾਡੇ ਲਈ ਡੇਲੀ ਇੱਕ ਬਲੌਗ ਪੋਸਟ ਕਰਦੇ ਹਾਂ ਜੀ, ਅੱਜ ਆਪਾਂ ਇੱਕ ਨਵੇਂ ਬਲੌਗ ਦੇ ਨਾਲ ਆਏ ਹਾਂ, ਨਵੇਂ ਸੂਟਾਂ ਦੇ ਨਾਲ ਨਵੇਂ ਡਿਜ਼ਾਈਨਸ ਤੁਹਾਨੂੰ ਦਿਖਾਵਾਂਗੇ। ਸੋ ਸਾਰੇ ਜਾਣੇ ਜਿਹੜੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਪੂਰਾ ਦੇਖਿਓ। ਔਰ ਜਿਨ੍ਹਾਂ ਨੇ ਵੀ ਕੋਈ ਵੀ ਆਰਡਰ ਦੇਣਾ ਹੋਇਆ, ਆਪਾਂ ਨੂੰ WhatsApp ਤੇ ਜਾ ਕੇ DM ਕਰ ਸਕਦਾ ਸਕਰੀਨਸ਼ਾਟ ਲੈ ਕੇ। ਫਸਟ ਸੂਟ ਜਿੱਦਾਂ ਤੁਸੀਂ ਦੇਖ ਸਕਦੇ ਹੋ ਮਸ਼ੀਨ ਵਰਕ ਦੇ ਵਿੱਚ ਹੋਇਆ, ਇਹਨੂੰ ਤੁਸੀਂ ਡਿਜ਼ਾਈਨ ਨੂੰ ਨੀਡਲ ਥ੍ਰੈਡ ਵਾਲੇ ਵਰਕ 'ਚ ਵੀ ਰੈਡੀ ਕਰਵਾ ਸਕਦੇ ਹੋ ਜੇਕਰ ਤੁਸੀਂ ਕਰਵਾਉਣਾ ਹੈ ਤਾਂ। ਨੈਕਸਟ ਇਹ ਵਾਲਾ ਸੂਟ ਹੈ, ਇਹ ਕਿਸੇ ਦੀਦੀ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ ਸੀਗਾ। ਪਾਕਿਸਤਾਨੀ ਦੇ ਵਿੱਚ, ਪਾਕਿਸਤਾਨੀ ਲੁੱਕ ਦੇ ਵਿੱਚ ਨਾ ਹਾਫ ਕੋਟ ਸੈੱਟ ਦੀ ਤਰ੍ਹਾਂ ਬਣਿਆ ਹੋਇਆ ਹੈਗਾ। ਬਾਜੂ ਤੇ ਡਿਜ਼ਾਈਨਿੰਗ ਦਿੱਤੀ ਹੋਈ ਆ ਤੇ ਆਪਾਂ ਇਹਨੇ ਨੈਕ ਦੇ ਉੱਪਰ ਨਾ ਮਸ਼ੀਨ ਵਰਕ ਕੀਤਾ ਹੋਇਆ। ਤੁਸੀਂ ਇਹੀ ਸੇਮ ਪੇਂਟ ਦੇ ਵਿੱਚ ਵੀ ਕਰਵਾ ਸਕਦੇ ਹੋ, ਜੇਕਰ ਤੁਸੀਂ ਪੇਂਟ ਕਰਵਾਉਣਾਗਾ ਤੁਸੀਂ ਪੇਂਟ ਵੀ ਕਰਵਾ ਸਕਦੇ ਹੋ। ਠੀਕ ਹੈ, ਬਹੁਤ ਸੋਹਣੀ ਫਿਨਿਸ਼ਿੰਗ ਆ ਤੇ ਬਹੁਤ ਸੋਹਣੀ ਲੁੱਕ ਦੀ ਕ੍ਰੀਏਟ ਹੋਈ ਸੀ। ਆਪਾਂ ਤੁਹਾਨੂੰ ਨੈਕਸਟ ਪਿਕ ਦੇ ਵਿੱਚ ਇਹਦੀ ਫਰੰਟ ਲੁੱਕ ਦਿਖਾਵਾਂਗੇ, ਮਤਲਬ ਕਿ ਵੀ ਸਾਰੀ ਫੁੱਲ ਪਿਕ ਦਿਖਾਵਾਂਗੇ ਕਿ ਇਹਦੀ ਫਾਈਨਲ ਲੁੱਕ ਜਿਹੜੀ ਸੀ ਕਿੱਦਾਂ ਦੀ ਆਈ ਸੀ। ਬਹੁਤ ਸੋਹਣਾ ਸੂਟ ਸੀ ਜਿਹੜਾ ਬਣ ਕੇ ਰੈਡੀ ਹੋਇਆ। ਸ਼ਾਰਟ ਸ਼ਰਟ ਦੇ ਨਾਲ ਵੀ ਰਾਊਂਡ ਨੈਕ ਰੱਖਿਆ ਸੀ ਆਪਾਂ, ਠੀਕ ਹੈ, ਤੇ ਬਹੁਤ ਸੋਹਣੀ ਆਪਾਂ ਬਾਹਾਂ ਨੂੰ ਇੱਕ ਡਿਜ਼ਾਈਨਿੰਗ ਦਿੱਤੀ ਸੀ। ਬੋਟਲ ਗ੍ਰੀਨ ਕਲਰ ਦੀ ਆਪਾਂ ਇਹਦੇ ਨਾਲ ਲੇਸ ਲਗਾਈ ਸੀ, ਕੰਟਰਾਸਟ ਮੈਚ ਕਰਕੇ ਜਿਹੜਾ ਆਪਾਂ ਕਲਰ ਮਸ਼ੀਨ ਵਰਕ ਦੇ ਨਾਲ ਉਹਦੇ ਵਿੱਚ ਦਿੱਤਾ ਹੋਇਆ, ਫਲਾਰ ਦੇ ਵਿੱਚ ਦਿੱਤਾ ਹੋਇਆ ਤੇ ਸਟ੍ਰੇਟ ਬਾਟਮ ਰੱਖੀ ਸੀਗੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀ। ਤੁਸੀਂ ਵੀ ਇਦਾਂ ਦੇ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਸੀਗਾ ਇਹ ਤੇ ਛੋਟੀ ਛੋਟੀ ਬੂਟੀ ਸੀ ਜਿਹੜੀ ਉਹ ਬਾਜੂ ਦੇ ਉੱਪਰ ਰੱਖੀ ਸੀਗੀ। ਸੋ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ, ਜਿਹੜਾ ਵੀ ਫੈਬਰਿਕ ਤੁਹਾਨੂੰ ਪਸੰਦ ਹੈ। ਠੀਕ ਹੈ, ਬਹੁਤ ਸੋਹਣੀ ਲੁੱਕ ਦੀ ਕ੍ਰੀਏਟ ਹੋਈ ਸੀ। ਆਪਾਂ ਇਹਨੂੰ ਜਿਹੜੀ ਫਾਈਨਲ ਲੁੱਕ ਹੈ ਦੀ ਬਾਜੂ ਵਗੈਰਾ ਦੀ, ਬਹੁਤ ਸੋਹਣੀਆਂ ਬਾਜੂ ਜਿਹੜੀਆਂ ਬਹੁਤ ਸੋਹਣੀਆਂ ਚਾਰ ਚੰਨ ਲਾ ਰਹੀਆਂ ਨੇ, ਬਹੁਤ ਸੋਹਣੀਆਂ ਜਿਹੜੀਆਂ ਬਾਜੂ ਬਣ ਕੇ ਰੈਡੀ ਹੋਈਆਂ ਸੀਗੀਆਂ ਇਲਾਸਟਿਕ ਦੇ ਨਾਲ। ਸੋ ਤੁਸੀਂ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ। ਤੇ ਬੋਟਲ ਗ੍ਰੀਨ ਦੀ ਆਪਾਂ ਲੇਸ ਲਗਾਈ ਹੈ ਚਾਕਾਂ ਤੇ ਔਰ ਘੇਰੇ ਤੇ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਮੂਹਰੀ ਤੇ ਆਪਾਂ ਲੇਸ ਲਗਾਈ ਹੈ, ਸਟ੍ਰੇਟ ਬਾਟਮ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਉਹਦੇ ਵਿੱਚ ਰੈਡੀ ਕਰਵਾ ਸਕਦੇ ਹੋ ਆਪਾਂ ਤੋਂ ਸੂਟ।
ਸੋ ਮੇਰੀ ਰਿਕੁਐਸਟ ਹੈ, ਜਿਹੜੀਆਂ ਭੈਣਾਂ ਆਪਾਂ ਨੂੰ ਪ੍ਰਾਈਸ ਕਹਿੰਦੇ ਆ ਨਾ ਵੀ ਕਮੈਂਟਾਂ ਦੇ ਵਿੱਚ ਦੱਸੋ, ਤਾਂ ਪਲੀਜ਼ ਉਹਨਾਂ ਨੂੰ ਮੇਰੀ ਰਿਕੁਐਸਟ ਹੈ, ਜਿਨ੍ਹਾਂ ਨੇ ਵੀ ਕਿਸੇ ਵੀ ਚੀਜ਼ ਦਾ ਪ੍ਰਾਈਸ ਪੁੱਛਣਾ, ਆਪਾਂ ਨੂੰ WhatsApp ਤੇ ਦਿੱਤੇ ਨੰਬਰ ਤੇ ਜਾ ਕੇ DM ਕਰ ਸਕਦਾ। ਅਦਰਵਾਈਜ਼ ਤੁਸੀਂ Instagram ਤੇ ਵੀ DM ਕਰ ਸਕਦੇ ਹੋ। ਤੇ ਅੱਜ ਆਪਾਂ ਇੱਕ ਸਾਰੀਆਂ ਭੈਣਾਂ ਲਈ ਇੱਕ ਨਵੀਂ ਸਲਾਹ ਲੈ ਕੇ ਆਏ ਹਾਂ, ਇੱਕ ਨਵਾਂ ਆਈਡੀਆ ਲੈ ਕੇ ਆਏ ਹਾਂ। ਜਿੱਦਾਂ ਕਿ ਪਿਛਲੀ ਵਾਰ ਦੇ ਪਿਛਲੀਆਂ ਗਰਮੀਆਂ ਦੇ ਵਿੱਚ ਬਹੁਤ ਟ੍ਰੈਂਡਿੰਗ ਦੇ ਵਿੱਚ ਸੀਗਾ ਜੀ ਬਾਟਮ ਵਰਕ, ਠੀਕ ਹੈ। ਹੁਣ ਤੁਸੀਂ ਆਪਣੇ nadar_butique ਦੇ ਵੱਲੋਂ ਆਪਾਂ ਤੁਹਾਨੂੰ ਇੱਕ ਨਵੀਂ ਜਿਹੜੀ ਡਿਜ਼ਾਈਨਿੰਗ ਦੇ ਰਹੇ ਹਾਂ, ਉਹ ਹੈ ਨੀਡਲ ਥ੍ਰੈਡ ਵਰਕ ਦੇ ਨਾਲ। ਜਿਹੜਾ ਇਹ ਵਾਲਾ ਵਰਕ ਤੁਸੀਂ ਦੇਖ ਰਹੇ ਹੋ ਨਾ, ਇਹ ਕਿਸੇ ਦੀਦੀ ਨੇ ਆਪਣੇ ਤੋਂ ਕਾਟਨ ਦਾ ਸੂਟ ਬਾਏ ਕੀਤਾ ਸੀ ਤੇ ਉਹਨਾਂ ਨੇ ਆਪਾਂ ਨੂੰ ਕਿਹਾ ਕਿ ਵਿਦ ਸਟਿਚਿੰਗ ਲੈਣਾ ਔਰ ਬਾਟਮ ਤੇ ਉਹਨਾਂ ਨੂੰ ਕੋਈ ਵਰਕ ਡਿਜ਼ਾਈਨ ਚਾਹੀਦਾ, ਠੀਕ ਹੈ। ਮਸ਼ੀਨ ਵਰਕ ਉਹਨਾਂ ਨੇ ਕਰਵਾਉਣਾ ਨਹੀਂ, ਕੋਈ ਪੈਚ ਵਰਕ ਲਗਾ ਕੇ ਜਾਂ ਤੁਸੀਂ ਕੁਝ ਵੀ ਰੈਡੀ ਕਰ ਸਕਦੇ ਹੋ। ਜਿੱਦਾਂ ਕਿ ਉਹ ਕਹਿੰਦੇ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਜਾਂ ਕੋਈ ਲੇਸ ਵਗੈਰਾ ਲਾ ਕੇ ਤੁਸੀਂ ਡਿਜ਼ਾਈਨ ਕਰ ਦਿਓ। ਸੋ ਆਪਣੇ ਦਿਮਾਗ ਦੇ ਵਿੱਚ ਆਈਡੀਆ ਆਇਆ ਤਾਂ ਆਪਾਂ ਉਹਨਾਂ ਨੂੰ ਇਹ ਜਿਹੜਾ ਨੀਡਲ ਥ੍ਰੈਡ ਵਾਲਾ ਵਰਕ ਹੈ, ਟ੍ਰੈਂਡਿੰਗ ਦੇ ਵਿੱਚ ਆ, ਉਹਦੇ ਵਿੱਚ ਇਹ ਵਾਲਾ ਸੂਟ ਜਿਹੜਾ ਰੈਡੀ ਕਰਕੇ ਦਿੱਤਾ, ਯਾਨੀ ਕਿ ਬਾਟਮ ਦੇ ਉੱਪਰ ਆਪਾਂ ਵਰਕ ਕਰਕੇ ਦਿੱਤਾ ਉਹਨਾਂ ਨੂੰ। ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਬਣ ਕੇ ਰੈਡੀ ਹੋਇਆ, ਵਰਕ ਹੋ ਕੇ ਰੈਡੀ ਹੋਇਆ। ਤੁਸੀਂ ਪਹਿਲਾਂ ਇਸ ਪਿਕ ਦੇ ਵਿੱਚ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਕਿ ਕਿੰਨੀ ਵਰਕ ਸਫਾਈ ਦੇ ਨਾਲ ਆਪਾਂ ਜਿਹੜਾ ਵਰਕ ਕੀਤਾ। ਕੋਈ ਡਾਊਟ ਨਹੀਂ ਕਿੰਨੀ ਸਫਾਈ ਹੈ, ਕੋਈ ਵੀ ਕਲਰ ਕੰਟਰਾਸਟ ਆ ਜਿਹੜਾ ਸਾਰੇ ਆਪਾਂ ਸੂਟ ਦੇ ਨਾਲ ਮੈਚ ਕਰਕੇ ਪਾਏ ਨੇ। ਇਸ ਤੋਂ ਬਾਅਦ ਜਿਹੜੀ ਨੈਕਸਟ ਪਿਕ ਮੈਂ ਤੁਹਾਨੂੰ ਦਿਖਾਉਂਗੀ, ਉਹਦੇ ਵਿੱਚ ਨਾ ਤੁਹਾਨੂੰ ਸ਼ਰਟ ਦਾ ਵੀ ਕੰਟਰਾਸਟ ਦਿਖੂਗਾ, ਮਤਲਬ ਕਿ ਸ਼ਰਟ ਦੀ ਪ੍ਰਿੰਟਿੰਗ ਦਿਖੂਗੀ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਸ 'ਚ ਕਿੰਨਾ ਮੇਲ ਖਾਂਦੀ ਹੈ ਚੀਜ਼। ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਕਾਟਨ ਦਾ ਕੈਮਰਿਕ 100% ਜਿਹੜੀ AK tax ਦੀ ਕਾਟਨ ਆ, ਕੈਮਰਿਕ ਕਾਟਨ, ਉਹਦੇ ਵਿੱਚ ਇਹ ਸੂਟ ਆ ਆਪਣਾ। ਔਰ ਦੀਦੀ ਨੇ ਜਿਹੜਾ ਗਾ ਦੁਪੱਟਾ ਰਖਵਾਇਆ, ਇਹਦੇ ਨਾਲ ਟਾਈ ਡਾਈ ਦਾ ਦੁਪੱਟਾ ਰਖਵਾਇਆ। ਉਹ ਤੁਸੀਂ ਆਪਣੇ ਹਿਸਾਬ ਨਾਲ ਦੁਪੱਟੇ ਦੇ ਵਿੱਚ ਕੋਈ ਵੀ ਕਲਰ ਐਡ ਕਰਵਾ ਸਕਦੇ ਹੋ ਜਿਹੜੇ ਵੀ ਤੁਹਾਨੂੰ ਵਧੀਆ ਲੱਗਦੇ ਨੇ, ਠੀਕ ਹੈ। ਸੋ ਇਹ ਚੈੱਕ ਕਰੋ ਜੀ ਇਹਦੀ ਸੂਟ ਦੀ ਫਿਨਿਸ਼ਿੰਗ, ਠੀਕ ਹੈ। ਸੂਟ ਦਾ ਵਰਕ ਬਹੁਤ ਸੋਹਣਾ ਜਿਹੜਾ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇੱਦਾਂ ਆਪਣੀ ਬਾਟਮ ਜਿਹੜੀਆਂ ਮੇਰੀਆਂ ਭੈਣਾਂ ਇਹ ਵਾਲਾ ਵਰਕ ਜਾਣਦੀਆਂ ਨੇ, ਰੈਡੀ ਕਰ ਸਕਦੀਆਂ ਨੇ। ਬਹੁਤ ਵਧੀਆ ਸਲਾਹ, ਬਹੁਤ ਵਧੀਆ ਆਈਡੀਆ ਹੈਗਾ ਇਹ ਸਾਰੀਆਂ ਭੈਣਾਂ ਲਈ ਜਿਹੜੀਆਂ ਵੀ ਇਹ ਵਰਕ ਕਰਨ ਜਾਣਦੀਆਂ ਨੇ, ਠੀਕ ਹੈ। ਔਰ ਮਸ਼ੀਨੀ ਵਰਕ ਨਾਲੋਂ ਵੀ ਕੁਛ ਤੇ ਅਲੱਗ ਵੀ ਹੋ ਗਿਆ, ਮਤਲਬ ਕਿ ਵੀ ਹੈ ਨਾ ਡਿਜ਼ਾਈਨ। ਸੋ ਤੁਸੀਂ ਇੱਦਾਂ ਆਪਣੇ ਇੱਕ ਸਸਤੇ ਸੂਟ ਨੂੰ ਇੱਕ ਮਹਿੰਗਾ ਸੂਟ ਕ੍ਰੀਏਟ ਕਰ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋਇਆ। ਤੁਸੀਂ ਵੀ ਆਪਣੇ ਇੱਦਾਂ ਦੇ ਸੂਟ ਜਿਹੜੇ ਰੈਡੀ ਕਰ ਸਕਦੇ ਹੋ ਔਰ ਆਪਣੇ ਤੋਂ ਵੀ ਰੈਡੀ ਕਰਵਾ ਸਕਦੇ ਹੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਵਾਲਾ ਵਰਕ ਆਉਂਦਾ। ਡਿਜ਼ਾਈਨ ਤੁਸੀਂ ਕੋਈ ਹੋਰ ਵੀ ਬਣਾ ਸਕਦੇ ਹੋ ਜਿੱਦਾਂ ਤੁਹਾਨੂੰ ਵਧੀਆ ਲੱਗਦਾ ਹੈ। ਹੈਵੀ ਡਿਜ਼ਾਈਨ ਵੀ ਤੁਸੀਂ ਕ੍ਰੀਏਟ ਕਰ ਸਕਦੇ ਹੋ ਔਰ ਜਿੰਨਾ ਕੁ ਆਪਾਂ ਕ੍ਰੀਏਟ ਕੀਤਾ ਤੁਸੀਂ ਇੰਨਾ ਕੁ ਵੀ ਬਣਾ ਸਕਦੇ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ। ਇਹਦੇ ਵਿੱਚ ਆਪਾਂ ਜਿਹੜੇ ਦੁਪੱਟੇ ਦੇ ਵਿੱਚ ਕਲਰ ਕੰਟਰਾਸਟ ਨੇਗੇ, ਉਹ ਇੱਦਾਂ ਹੀ ਰੱਖੇ ਨੇ, ਜਿੱਦਾਂ ਇਹਦੇ ਵਿੱਚ ਆਪਾਂ ਪਰਪਲ ਤੇ ਲਾਈਟ ਪਰਪਲ ਦਾ ਜਿਹੜਾ ਸ਼ੇਡ ਰੱਖਿਆ, ਕਰੀਮ ਪੈਰਟ, ਇਹ ਵਾਲੇ ਕਲਰ ਨੇ ਜਿਹੜੇ ਆਪਾਂ ਦੁਪੱਟੇ ਦੇ ਵਿੱਚ ਐਡ ਔਨ ਕੀਤੇ ਨੇ।
ਸੋ ਤੁਸੀਂ ਵੀ ਇਦਾਂ ਦੇ ਸੂਟ ਜਿਹੜੇ ਨੇ ਰੈਡੀ ਕਰ ਸਕਦੇ ਹੋ। ਪਲਾਜ਼ੋ ਵਗੈਰਾ ਵੀ ਤੁਸੀਂ ਇਦਾਂ ਰੈਡੀ ਕਰ ਸਕਦੇ ਹੋ ਉਹਨਾਂ ਦੀ ਬਾਟਮ, ਔਰ ਜਿਹੜੀ ਸ਼ਰਟ ਹੁੰਦੀ ਹੈ ਆਪਣੀ, ਉਸ ਦੇ ਉੱਪਰ ਵੀ ਤੁਸੀਂ ਬਾਟਮ ਨਾਲ ਦਾ ਪਲੇਨ ਫੈਬਰਿਕ ਲਗਾ ਕੇ ਉਸ ਦੇ ਉੱਪਰ ਵੀ ਤੁਸੀਂ ਵਰਕ ਕਰਕੇ ਇਹਨਾਂ ਨੂੰ ਅਟੈਚ ਕਰ ਸਕਦੇ ਹੋ। ਚਲੋ ਜੀ, ਨੈਕਸਟ ਹੈਗਾ ਆਪਣਾ ਸ਼ਿਮਰ ਫੈਬਰਿਕ ਦਾ, ਜਿਹੜਾ ਆਪਾਂ ਆਪਣੀ ਵੀਡੀਓ ਦਾ ਅੱਜ ਮੇਨ ਪੁਆਇੰਟ ਹੈਗਾ, ਯਾਨੀ ਕਿ ਮੇਨ ਫੈਬਰਿਕ ਜਿਹੜਾ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਹੈ ਜੀ ਸ਼ਿਮਰ ਦੇ ਵਿੱਚ ਆਪਣੇ ਕੋਲ ਹੈਂਡ ਵਰਕ ਦਾ ਸੂਟ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਠੀਕ ਹੈ। ਇਹ ਆਪਣੇ ਕੋਲ ਪੂਰੀ ਕੁਆਂਟੀਟੀ ਦੇ ਵਿੱਚ ਜਿਹੜਾ ਫੈਬਰਿਕ ਪਿਆ ਹੈਗਾ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਬਾਏ ਕਰਨਾ ਹੈ, ਆਪਣੇ ਤੋਂ ਬਾਏ ਕਰ ਸਕਦੇ ਨੇ। ਤੁਸੀਂ ਇਹਦੀ ਓਨਲੀ ਇੱਕ ਸ਼ਰਟ ਵੀ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਇਹ ਪੂਰਾ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੂਰਾ ਸੂਟ ਵੀ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਸ਼ਾਰਟ ਸ਼ਰਟ ਦੇ ਨਾਲ ਜਾਂ ਇਹਦੇ ਨਾਲ ਕੋਈ ਸ਼ਰਾਰਾ ਜਾਂ ਜਿਹੜਾ ਆਪਣਾ ਲਹਿੰਗਾ ਵਗੈਰਾ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਤੋਂ ਇੱਦਾਂ ਹੀ ਫੈਬਰਿਕ ਲੈਣਾ ਚਾਹੁੰਦੇ ਹੋ, ਤੁਹਾਨੂੰ ਕਿੰਨੇ ਫੈਬਰਿਕ ਦੀ ਲੋੜ ਆ, ਤੁਸੀਂ ਆਪਾਂ ਨੂੰ ਉਹ ਦੱਸ ਸਕਦੇ ਹੋ। ਤੇ ਇਹ ਸੂਟ ਦਾ ਪ੍ਰਾਈਸ ਵਗੈਰਾ ਜਾਣਨ ਲਈ ਤੁਸੀਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ ਜਿਹੜਾ WhatsApp number ਦਿੱਤਾ ਹੋਇਆ। ਬਹੁਤ ਹੀ ਸੋਹਣਾ ਸੀਕੁਐਂਸ ਦਾ, ਪਰਲ ਦਾ ਤੇ ਦਬਕੇ ਦਾ ਜਿਹੜਾ ਵਰਕ ਹੋਇਆ ਹੋਇਆ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਸ਼ਿਮਰ ਇਹਦਾ ਫੈਬਰਿਕ ਰਹੂਗਾ, ਸਾਰੇ ਜਾਣੇ ਨੋਟ ਕਰ ਲਓ, ਸ਼ਿਮਰ ਦਾ ਫੈਬਰਿਕ ਹੈ। ਇਹ ਡਾਈਏਬਲ ਫੈਬਰਿਕ ਹੈ, ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣਾ ਵਰਕ ਹੈ ਜਿਹੜਾ ਇਸ ਦੇ ਉੱਪਰ ਹੋਇਆ ਹੋਇਆ, ਬਹੁਤ ਹੈਵੀ ਸੂਟ ਹੈ। ਸ਼ਿਮਰ ਦਾ ਆਪਣਾ ਫੈਬਰਿਕ ਰਹਿਣ ਵਾਲਾ, ਕਲਰ ਇਹਨੂੰ ਸਾਰੇ ਡਾਈ ਹੋਣਗੇ, ਜਿਹੜਾ ਵੀ ਤੁਸੀਂ ਡਾਈ ਕਰਵਾਉਣਾ ਚਾਹੋਗੇ। ਜੇਕਰ ਤੁਸੀਂ ਆਪਣੇ ਤੋਂ ਡਾਈ ਕਰਵਾਉਣਾ ਤਾਂ ਆਪਾਂ ਤੁਹਾਨੂੰ ਪੂਰੇ ਜਿਹੜੀ ਆਪਣੀ ਡਾਈ ਹੋਊਗੀ ਉਹਦੀ ਗਾਰੰਟੀ ਲੈ ਕੇ ਤੁਹਾਨੂੰ ਹੀ ਜਿਹੜਾ ਸੂਟ ਆ ਉਹ ਦੇਵਾਂਗੇ, ਠੀਕ ਹੈ, ਕਿ ਰੰਗ ਵਗੈਰਾ ਜਿਹੜਾ ਉਹ ਨਹੀਂ ਨਿਕਲੂਗਾ। ਸੋ ਤੁਸੀਂ ਇਸ ਨੂੰ ਕੰਟਰਾਸਟ ਦੇ ਵਿੱਚ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਨੂੰ ਕੋਈ ਡਿਜ਼ਾਈਨ ਵਧੀਆ ਲੱਗਦਾ, ਜਿਹੜਾ ਵੀ ਕਲਰ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉੱਦਾਂ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹ ਕਰਵਾ ਸਕਦੇ ਹੋ। ਫਿਲਹਾਲ ਇਹ ਵਿਦਆਊਟ ਦੁਪੱਟਾ ਥਾਨ ਆ ਆਪਣੇ ਕੋਲੇ, ਠੀਕ ਹੈ। ਕੋਈ ਇੱਕ ਸੂਟ ਨਹੀਂ ਹੈਗਾ, ਇਹ ਸਾਰਾ ਸੂਟ ਆਪਣੇ ਕੋਲ ਥਾਨ ਬਣਿਆ ਹੋਇਆ। ਸੋ ਤੁਸੀਂ ਇਹਦੇ ਵਿੱਚੋਂ ਆਪਣੇ ਤੋਂ ਕਿੰਨੇ ਦੀ ਵੀ ਕੱਟ ਲੈ ਸਕਦੇ ਹੋ, ਜਿੰਨਾ ਕਿ ਤੁਸੀਂ ਹੁਣ ਜਿੱਦਾਂ ਆਪਾਂ ਕਹਿ ਦਈਏ ਲਹਿੰਗਾ ਹੈਗਾ, ਉਹਨਾਂ 'ਤੇ ਵੱਧ ਮੀਟਰ ਕੱਪੜਾ ਲੱਗਦਾ, ਸ਼ਾਰਟ ਸ਼ਰਟ ਦਾ ਤੇ ਘੱਟ ਲੱਗਦਾ। ਤੁਸੀਂ ਉੱਦਾਂ ਜਿੱਦਾਂ ਵੀ ਕੋਈ ਡਰੈਸ ਇਹਦੇ ਨਾਲ ਡਿਜ਼ਾਈਨ ਕਰਨੀ ਹੈ, ਸੋ ਤੁਸੀਂ ਉੱਦਾਂ ਦਾ ਆਪਣਾ ਤੋਂ ਸੂਟ ਦਾ ਜਿਹੜਾ ਫੈਬਰਿਕ ਮੰਗਵਾ ਸਕਦੇ ਹੋ ਔਰ ਡਿਜ਼ਾਈਨ ਵੀ ਕਰਾ ਸਕਦੇ ਹੋ ਸੂਟ ਆਪਾਂ ਨੂੰ ਭੇਜ ਕੇ, ਕਲਰ ਭੇਜ ਕੇ, ਠੀਕ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਰੈਡੀ ਕਰਵਾਉਣਾ, ਆਪਾਂ ਨੂੰ WhatsApp ਤੇ ਜਾ ਕੇ DM ਕਰ ਸਕਦਾ। ਵਾਰੀ ਵਾਰੀ ਮੇਰੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਪਲੀਜ਼ ਜਿਨ੍ਹਾਂ ਨੇ ਆਪਾਂ ਨੂੰ ਪ੍ਰਾਈਸ ਵਗੈਰਾ ਕੁਝ ਪੁੱਛਣਾ ਹੁੰਦਾ, ਕੋਈ ਸੂਟ ਬਾਏ ਕਰਨਾ ਹੁੰਦਾ, ਉਹ ਆਪਾਂ ਨੂੰ WhatsApp ਤੇ ਜਾ ਕੇ ਹੀ ਮੈਸੇਜ ਕਰਿਆ ਕਰਨ। ਕਮੈਂਟਾਂ ਦੇ ਵਿੱਚ ਆਪਾਂ ਕਿਸੇ ਨੂੰ ਵੀ ਪ੍ਰਾਈਸ ਨਹੀਂ ਦੱਸਾਂਗੇ। ਸੋ WhatsApp number ਇਸੇ ਲਈ ਦਿੱਤਾ ਜਾਂਦਾ ਹੈ, ਆਪਾਂ ਦਿੱਤਾ ਵੀ ਹੋਇਆ ਕਿ ਤੁਸੀਂ ਆਪਾਂ ਨੂੰ ਉੱਥੇ ਜਾ ਕੇ ਗੱਲਬਾਤ ਕਰ ਸਕੋ, DM ਕਰ ਸਕੋ। ਸੋ ਸਾਰੇ ਜਣਿਆਂ ਨੇ ਇੱਕ ਤਾਂ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਤੁਹਾਨੂੰ ਆਪਣੀ ਜਿਹੜੀ ਅੱਜ ਅਲੱਗ ਤੋਂ ਚੀਜ਼ ਸੀਗੀ ਬਾਟਮ ਵਰਕ ਵਾਲੀ ਕਾਟਨ ਦੇ ਸੂਟ ਨਾਲ, ਉਹ ਕਿੱਦਾਂ ਦੀ ਲੱਗੀ, ਠੀਕ ਹੈ। ਤੇ ਮੈਂ ਸਾਰਿਆਂ ਨੂੰ ਜਿੰਨੀ ਕੁ ਮੈਥੋਂ ਹੋ ਸਕਦੀ ਹੈ ਨਾ, ਮੈਂ ਸਲਾਹ ਦਿੰਦੀ ਹੁੰਦੀ ਹਾਂ ਕਿ ਤੁਸੀਂ ਆਪਣੇ ਸੂਟ ਨੂੰ ਇੱਦਾਂ ਰੈਡੀ ਕਰ ਸਕਦੇ ਹੋ, ਇੱਦਾਂ ਰੈਡੀ ਕਰ ਸਕਦੇ ਹੋ, ਔਰ ਭੈਣਾਂ ਇਸ ਚੀਜ਼ ਨੂੰ ਪਸੰਦ ਵੀ ਬਹੁਤ ਕਰਦੀਆਂ ਨੇ, ਬਹੁਤ ਵਧੀਆ ਲੱਗਦਾ। ਨੈਕਸਟ ਦੇਖੋ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣ ਲੱਗੇ ਹਾਂ, ਥੋੜ੍ਹਾ ਪੱਖਾ ਚੱਲ ਰਿਹਾ, ਠੀਕ ਹੈ। ਇਸ ਦੇ ਵਿੱਚ ਜਦੋਂ ਆਪਾਂ ਵੀਡੀਓ ਬਣਾਈ ਸੀ ਤਾਂ ਇਹ ਇੱਦਾਂ ਲੱਗ ਰਿਹਾ ਸੀ। ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ, ਸ਼ਿਮਰ ਫੈਬਰਿਕ ਦੇ ਉੱਪਰ ਪੂਰਾ ਹੈਂਡ ਵਰਕ ਹੋਇਆ ਹੋਇਆ, ਠੀਕ ਹੈ।
ਬਹੁਤ ਖਿਲਾਰਾ ਪਿਆ ਹੋਇਆ ਸੀ ਜੀ ਬੁਟੀਕ ਤੇ। ਸੋ ਦੇਖੋ, ਪ੍ਰੋਪਰ ਦਬਕੇ ਦੇ ਨਾਲ, ਸੀਕੁਐਂਸ ਦੇ ਨਾਲ, ਪਰਲ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ। ਇਹ ਆਪਣਾ ਦੁਪੱਟਾ ਇਸ ਦੇ ਵਿੱਚ ਸ਼ਿਮਰ ਦੇ ਵਿੱਚ ਦੁਪੱਟਾ, ਠੀਕ ਹੈ। ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਨੇ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋ। ਅਲੱਗ-ਅਲੱਗ ਤੁਹਾਨੂੰ ਇਹਦੇ ਵਿੱਚ ਡਿਜ਼ਾਈਨ ਮਿਲਣਗੇ ਸੂਟ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਕਿਸ 'ਚ ਕਿੱਦਾਂ ਫਲਾਰ ਬਣੇ ਹੋਏ ਨੇ, ਕਿਸ 'ਚ ਕਿੱਦਾਂ ਬਣੇ ਹੋਏ ਨੇ, ਸਾਰੇ ਆਪਣੇ ਸੂਟ ਜਿਹੜੇ ਨੇ ਲੱਗੇ ਪਏ ਨੇ। ਨੈਕਸਟ ਇਹਦੇ ਵਿੱਚ ਇਹ ਵਾਲਾ ਜੀ, ਇਸ ਦੇ ਇਹ ਬਾਰਡਰ ਤੇ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ, ਠੀਕ ਹੈ। ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ ਤੇ ਬਹੁਤ ਜ਼ਿਆਦਾ ਸੂਟ ਨੇ ਜਿਹੜੇ ਹੈਵੀ ਬਣ ਕੇ ਰੈਡੀ ਹੁੰਦੇ ਨੇ। ਮੈਂ ਲਾਸਟ ਦੇ ਵਿੱਚ ਤੁਹਾਡੇ ਨਾਲ ਇਹਨਾਂ ਦੀ ਵੀਡੀਓ 'ਚ ਸ਼ੇਅਰ ਕਰੂੰਗੀ ਕਿ ਇਹ ਸੂਟ ਕਿੱਦਾਂ ਬਣ ਕੇ ਰੈਡੀ ਹੁੰਦੇ ਨੇ, ਠੀਕ ਹੈ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਹੱਥ 'ਚ ਮੇਰੇ ਚੱਕਿਆ ਹੋਇਆ ਕੱਪੜਾ ਦੇਖ ਸਕਦੇ ਹੋ ਵੀ ਕਿੰਨਾ ਹੈਵੀ ਲੱਗ ਰਿਹਾ, ਠੀਕ ਹੈ। Weight ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਹਾਂਜੀ ਵਾਕਈ ਹੈਂਡ ਵਰਕ ਜਿਹੜਾ ਹੋਇਆ ਹੋਇਆ, ਠੀਕ ਹੈ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸ਼ਿਮਰ ਦਾ ਫੈਬਰਿਕ ਹੈ, ਡਾਈਏਬਲ ਫੈਬਰਿਕ ਹੈ, ਤੁਸੀਂ ਕਿਸੇ ਦੇ ਵੀ ਕਲਰ ਦੇ ਵਿੱਚ ਇਸ ਨੂੰ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ। ਲਹਿੰਗੇ ਵਗੈਰਾ, ਸ਼ਰਾਰਾ ਜਾਂ ਗਰਾਰਾ, ਤੁਸੀਂ ਕੋਈ ਆਨੰਦ ਕਾਰਜ ਵਾਲੀ ਜਿਹੜੀ ਡਰੈਸ ਹੈ ਉਹ ਰੈਡੀ ਕਰਵਾਉਣਾ ਚਾਹੁੰਦੇ ਹੋ, ਕੋਈ ਪਾਰਟੀ ਵੇਅਰ ਡਰੈਸ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਕਰਵਾ ਸਕਦੇ ਹੋ। ਲੌਂਗ ਫਰੋਕ ਤੁਸੀਂ ਕਰਵਾ ਸਕਦੇ ਹੋ, ਇੱਕ ਗਾਊਨ ਰੈਡੀ ਕਰਵਾ ਸਕਦੇ ਹੋ ਇਹਦੇ ਨਾਲ ਨਾਲ। ਇਹਦੇ ਨਾਲ ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਜਿਹੜੇ ਬਣ ਕੇ ਰੈਡੀ ਹੁੰਦੇ ਨੇ ਇਹ, ਠੀਕ ਹੈ। ਸ਼ਿਮਰ ਫੈਬਰਿਕ ਹੈ। ਸੋ ਤੁਸੀਂ ਆਪਾਂ ਨੂੰ ਕਿੰਨੇ ਮੀਟਰ ਕੱਪੜਾ ਚਾਹੀਦਾ, ਕਿੰਨੇ ਮੀਟਰ ਤੁਸੀਂ ਕਿਸੇ ਲਹਿੰਗੇ ਤੇ ਜਾਂ ਸ਼ਰਟ ਵਗੈਰਾ ਤੇ ਜਾਂ ਸ਼ਾਰਟ ਫਰੋਕ ਤੇ ਤੁਸੀਂ ਕਿੰਨਾ ਮੀਟਰ ਫੈਬਰਿਕ ਲਗਵਾਉਣਾ ਚਾਹੁੰਦੇ ਹੋ, ਕਿੰਨੀ ਹੌਲੀ ਭਾਰੀ ਤੁਹਾਨੂੰ ਸ਼ਰਟ ਚਾਹੀਦੀ ਆ, ਸ਼ਰਾਰਾ ਚਾਹੀਦਾ ਜਾਂ ਲਹਿੰਗਾ ਚਾਹੀਦਾ, ਉਹ ਤੁਸੀਂ ਆਪਾਂ ਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸ ਕੇ WhatsApp ਤੇ DM ਕਰਕੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਫਾਈਨਲ ਲੁੱਕ ਚੈੱਕ ਦੇਖੋ ਕਿੰਨਾ ਹੈਵੀ ਸੂਟ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਇਹ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਆ ਜੀ, ਸ਼ਿਮਰ ਫੈਬਰਿਕ ਦੇ ਉੱਪਰ ਆ, ਡਾਈਏਬਲ ਹੈ, ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਇਸ ਨੂੰ ਡਾਈ ਕਰਵਾ ਸਕਦੇ ਹੋ। ਸੋ ਸਾਰੇ ਜਣਿਆਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਸੂਟ, ਕਿੱਦਾਂ ਦੇ ਲੱਗੇ ਫੈਬਰਿਕ, ਤੇ ਤੁਸੀਂ ਇਹਨਾਂ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ ਔਰ ਕਿਸੇ ਵੀ ਫੈਬਰਿਕ ਦੇ ਵਿੱਚ ਜਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਸ ਨੂੰ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਫੈਬਰਿਕ ਤਾਂ ਤੁਹਾਨੂੰ ਸ਼ਿਮਰ ਹੀ ਮਿਲੂਗਾ, ਜੇਕਰ ਤੁਸੀਂ ਇਸ ਨੂੰ ਕਿਸੇ ਹੋਰ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਨੈਕਸਟ ਇਹ ਵਾਲਾ ਕਲਰ ਹੈ ਜੀ, ਉਹ ਸੌਰੀ, ਇਹ ਵਾਲਾ ਡਿਜ਼ਾਈਨ ਹੈ। ਇਸ ਦੇ ਵਿੱਚ ਬਹੁਤ ਹੈਵੀ ਸੂਟ ਜਿਹੜਾ ਬਣ ਕੇ ਰੈਡੀ ਹੋਏ ਨੇ, ਸਾਰੇ ਬਹੁਤ ਹੈਵੀ ਸੂਟ ਜਿਹੜੇ ਨੇ, ਠੀਕ ਹੈ, ਆਪਣੇ ਕੋਲ ਆਏ ਨੇ ਇਹ ਵਾਲੇ। ਬਹੁਤ ਸੋਹਣਾ ਸੂਟ, ਬਹੁਤ ਸੋਹਣੀ ਜਿਹੜੀ ਲੁੱਕ ਹੈ ਇਹਨਾਂ ਦੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਹੈਵੀ ਤੋਂ ਹੈਵੀ ਡਿਜ਼ਾਈਨ ਨੇ। ਦੁਪੱਟਾ ਵੀ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ, ਡਾਈ ਕਰਵਾ ਸਕਦੇ ਹੋ ਤੁਸੀਂ ਕਿਸੇ ਵੀ ਡਿਜ਼ਾਈਨ ਦੇ ਵਿੱਚ ਉਹਨਾਂ ਨੂੰ। ਕਲਰ ਤੁਸੀਂ ਕੋਈ ਵੀ ਕਰਵਾ ਸਕਦੇ ਹੋ ਆਪਣੀ ਅੰਗੇਜਮੈਂਟ ਦੇ ਲਈ, ਕਿਸੇ ਆਪਣੇ ਭੈਣ ਭਰਾ ਦੇ ਫੰਕਸ਼ਨ ਲਈ, ਵੈਡਿੰਗ ਲਈ ਕੋਈ ਵੀ ਡਰੈਸ ਜਿਹੜੀ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੀਆਂ ਡਰੈਸਿਸ ਬਣ ਕੇ ਰੈਡੀ ਹੁੰਦੀਆਂ ਨੇ ਇਹਨਾਂ ਦੀਆਂ। ਤੁਸੀਂ ਵਰਕ ਦੀ ਚੈੱਕ ਕਰ ਸਕਦੇ ਹੋ। ਇਹਨਾਂ ਨਾਲ ਤੁਸੀਂ ਜੇਕਰ ਇਸ ਨੂੰ ਸ਼ਾਰਟ ਫਰੋਕ ਬਣਾਉਣਾ ਤਾਂ ਉਹ ਵੀ ਬਹੁਤ ਸੋਹਣੀ ਬਣਦੀ ਆ। ਲੌਂਗ ਫਰੋਕ ਦੇ ਨਾਲ ਲਹਿੰਗਾ ਵਗੈਰਾ ਕੁਛ ਵੀ ਰੈਡੀ ਕਰਵਾਉਣਾ ਤੁਸੀਂ, ਬਹੁਤ ਸੋਹਣਾ ਲੱਗਦਾ ਸ਼ਾਰਟ ਸ਼ਰਟ ਦੇ ਨਾਲ।
ਉੱਪਰ ਵੀ ਇਹਨਾਂ ਦੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਜਿੱਦਾਂ ਸੀਕੁਐਂਸ ਦੇ ਨਾਲ ਬਾਕਸ ਬਣੇ ਹੋਏ ਆ, ਡਿਜ਼ਾਈਨਿੰਗ ਦਿੱਤੀ ਹੋਈ ਆ। ਬਹੁਤ ਹੈਵੀ ਪੀਸ ਆ ਜਿਹੜਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪੀਸ ਜਿਹੜਾ ਬਣ ਕੇ ਰੈਡੀ ਹੋਇਆ। ਬਹੁਤ ਸੋਹਣਾ ਫੈਬਰਿਕ ਆ, ਸ਼ਿਮਰ ਫੈਬਰਿਕ ਆ, ਡਾਈਏਬਲ ਆ ਤੇ ਇਸਨੂੰ ਤੁਸੀਂ ਆਪਣੀ ਪਸੰਦ ਦੇ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ WhatsApp ਤੇ DM ਕਰ ਸਕਦੇ ਹੋ। ਚਲੋ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਜਾਰਜਟ ਦੇ ਫੈਬਰਿਕ ਨੇ ਆਪਣੇ ਕੋਲ, ਠੀਕ ਹੈ। ਇਹ ਪਲੇਨ ਫੈਬਰਿਕ ਆ ਕਢਾਈ ਵਾਸਤੇ। ਜਿੰਨਾ ਮੇਰੀਆਂ ਭੈਣਾਂ ਨੇ ਕੋਈ ਮਸ਼ੀਨ ਵਰਕ ਕਰਾਉਣਾ ਜਾਂ ਹੈਂਡ ਵਰਕ ਕਰਾਉਣਾ ਜਾਂ ਆਪਣੀ ਜਿਹੜੀ ਨੀਡਲ ਥ੍ਰੈਡ ਵਾਲੀ ਕੋਈ ਵੀ ਐਮਬ੍ਰੋਇਡਰੀ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਕਲਰ ਤੁਸੀਂ ਇਸ ਦੇ ਵਿੱਚ ਚੈੱਕ ਕਰ ਸਕਦੇ ਹੋ ਜਿਹੜੇ ਵੀ ਮੈਂ ਤੁਹਾਨੂੰ ਦਿਖਾਉਂਗੀ। ਯੈਲੋ ਜਿਹਾ ਹੈਗਾ, ਲਾਈਟ ਮਸਟਰਡ ਜਾਂ ਪਿੰਕ ਹੈਗਾ ਤੇ ਅਨੀਅਨ ਸ਼ੇਡ ਹੈਗਾ, ਵਾਈਨ ਅਨੀਅਨ ਸ਼ੇਡ। ਸੋ ਜਿਹੜਾ ਵੀ ਤੁਹਾਨੂੰ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜੋਗੇ, ਆਪਾਂ ਤੁਹਾਨੂੰ ਜੇ ਤੁਸੀਂ ਪਲੇਨ ਫੈਬਰਿਕ ਲੈਣਾ ਚਾਹੁੰਦੇ ਹੋ, ਪਲੇਨ ਵੀ ਲੈ ਸਕਦੇ ਹੋ। ਲਾਈਟ ਅਨੀਅਨ ਮਹਿਰੂਨ ਕਲਰ ਹੈ, ਇਸ ਦੇ ਉੱਪਰ ਆਪਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹ ਪਿਸਤਾ ਸ਼ੇਡ ਹੈ, ਵੈਸੇ ਲਾਈਟ ਆ ਰਿਹਾ, ਗ੍ਰੇ ਪਿਸਤਾ, ਗ੍ਰੇ ਕਲਰ ਆ ਰਿਹਾ, ਪਿਸਤਾ ਜਿਹਾ ਡਿਜ਼ਾਈਨ ਹੈ। ਇਹ ਪਾਊਡਰ ਬਲੂ ਕਲਰ ਆ ਗਿਆ ਆਪਣਾ। ਉਸ ਤੋਂ ਬਾਅਦ ਡਾਰਕ ਪਰਪਲ ਜਿਹਾ ਆ ਗਿਆ। ਨੈਕਸਟ ਤੁਸੀਂ ਸਾਰੇ ਤਿਆਂ ਲੱਗੀਆਂ ਪਈਆਂ ਨੇ, ਸਾਰੇ ਸੂਟ ਆਪਣੇ ਜਿਹੜੇ ਨੇ ਚੈੱਕ ਕਰ ਸਕਦੇ ਹੋ। ਜਿਹੜਾ ਵੀ ਕਲਰ ਤੁਹਾਨੂੰ ਚਾਹੀਦਾ, ਤੁਸੀਂ ਆਪਣੇ ਤੋਂ ਕਿਤੇ ਵੀ ਬੈਠੇ ਮੰਗਵਾ।